ਗੁਰੂ ਹਰਰਾਏ ਸਾਹਿਬ ਨੂੰ ਬੜੇ ਕੁਐਸਚਨ ਸਨ ਬਾਣੀ ਦੇ। ਜਦੋਂ ਇੱਕ ਸਵਾਲ ਕੀਤਾ, ਮਹਾਰਾਜ ਜੀ, ਪਾਠ ਤਾਂ ਅਸੀਂ ਕਰਨੇ ਆ, ਪਾਠ ਕਰੈ ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਰੀਤ ਨ ਜਾਣੀ, ਜੋ ਮਾਰਗ ਗੁਰ ਸ਼ਬਦ ਬਤਾਇ, ਸੋ ਹਮ ਤੇ ਨਾ ਜਾਤ ਕਮਾਇ। ਕਿ ਮਹਾਰਾਜ, ਅਸੀਂ ਪਾਠ ਰੋਜ਼ ਕਰਨੇ ਆ ਨੇਮ ਨਾਲ, ਜੋ ਤੁਸੀਂ ਬਖਸ਼ਿਸ਼ ਕੀਤਾ ਸੀ ਪੜ੍ਹਨੇ, ਪਰ ਸਾਨੂੰ ਅਰਥ ਕੋਈ ਨਹੀਂ ਆਉਂਦੇ। ਜੇ ਅਰਥ ਆ ਜਾਣ ਤੇ ਅਸੀਂ ਉਹਦੇ ਤੇ ਚੱਲ ਨਹੀਂ ਅਜੇ ਰਹੇ। ਇਹੀ ਸਵਾਲ ਹੈ ਨਾ। ਮੈਂ ਉਂਝ ਕਹਿਣਾ ਹੁੰਦਾ ਵੀ ਅਸੀਂ ਕਹਿੰਦੇ ਸਾਰੇ ਅਰਥ ਸਮਝਣੇ ਚਾਹੀਦੇ ਗੁਰਮੁਖੋ, ਪਰ ਮੇਰੀ ਇੱਕ ਬੇਨਤੀ ਹੈ, ਅਸੀਂ ਕਥਾ ਵਾਲੇ ਸਾਰੇ ਕਈ ਕੀ ਅਰਥ ਕਰ ਰਹੇ ਹਾਂ, ਪਰ ਸਾਡਾ ਜੀਵਨ ਉਹਨਾਂ ਅਰਥਾਂ ਮੁਤਾਬਕ ਤੇ ਨਹੀਂ ਨਾ। ਅਰਥ ਸਿੱਖਣ ਤੋਂ ਸਾਡੇ ਸਾਰੇ ਕਹਿੰਦੇ ਆ ਕਿ ਸਭ ਤੋਂ ਉੱਚੀ ਵਿਚਾਰ, ਮੈਂ ਕਹਿੰਦਾ ਨਹੀਂ, ਵਿਚਾਰ ਤੋਂ ਉੱਚਾ ਆਚਾਰ। ਸੱਚੋ ਊਰੈ ਸਭ ਕੋ, ਸੱਚ ਤੋਂ ਸਭ ਥੱਲੇ ਹੈ, ਸੱਚ ਤੋਂ ਉੱਚਾ ਹੈ ਸੱਚ ਵਾਲਾ ਆਚਰਣ। ਸੱਚਾ ਔਰੈ ਸਭ ਕੋ ਉੱਪਰ ਸੱਚ ਆਚਾਰ, ਸੱਚਾ ਆਚਰਣ। ਉਹ ਕਹਿੰਦੇ ਮਹਾਰਾਜ ਪਾਠ ਰੋਜ਼ ਕਰਨੇ ਆ ਪਰ ਜੀਵਨ ਨਹੀਂ ਕਮਾਇਆ ਜਾ ਰਿਹਾ, ਤੇ ਮਹਾਰਾਜ ਇਸ ਪਾਠ ਦਾ ਕੋਈ ਫਾਇਦਾ ਹੋਵੇਗਾ? ਅੱਜ ਅਸੀਂ ਹੁੰਦੇ ਕਹਿੰਦੇ ਨਹੀਂ ਕੋਈ ਫਾਇਦਾ ਨਹੀਂ, ਕਹਿ ਦਾਂ ਸੀ ਬੰਦੇ ਨੇ। ਮਹਾਰਾਜ ਧੰਨ ਗੁਰੂ ਹਰਰਾਏ ਸਾਹਿਬ ਕੁਛ ਨਹੀਂ ਕਿਹਾ, ਚੁੱਪ ਕਰ ਗਏ। ਉਸ ਦਿਨ ਬਾਰਿਸ਼ ਪੈ ਕੇ ਹਟੀ। ਸਾਡਾ ਇਤਿਹਾਸ ਕਹਿੰਦਾ ਕਿ ਗੁਰੂ ਹਰਰਾਏ ਸਾਹਿਬ ਘੋੜੇ ਤੇ ਸਵਾਰ ਹੋ ਕੇ ਚੱਲੇ ਤੇ ਮੀਂਹ ਪੈ ਕੇ ਹਟਿਆ ਸੀ ਤੇ ਸੂਰਜ ਨਿਕਲਿਆ ਤੇ ਸ਼੍ਰੀ ਕੀਰਤਪੁਰ ਸਾਹਿਬ ਤੋਂ ਬਾਹਰ ਵਾਲੇ ਪਾਸੇ ਇੱਕ ਝਾੜ ਸੀ ਜੀ, ਤੇ ਝਾੜ ਦੇ ਵਿੱਚੋਂ ਚਮਕ ਨਿਕਲੇ, ਅੱਖਾਂ ਨੂੰ ਚੁੰਧਿਆਏ ਪਈ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਰੁਕ ਗਏ। ਹਜ਼ੂਰ ਨੇ ਫਰਮਾਇਆ, ਇਹ ਚਮਕ ਕਿੱਥੋਂ ਆ ਰਹੀ, ਰੋਸ਼ਨੀ ਕਿੱਥੋਂ ਹੈ? ਸਿੱਖ ਛੇਤੀ ਉੱਤਰ ਕੇ ਗਏ। ਇੱਕ ਨੇ ਝਾੜੀ 'ਚ ਹੱਥ ਮਾਰਿਆ, ਕਹਿੰਦੇ ਮਹਾਰਾਜ ਇੱਥੇ ਟੁੱਟੇ ਭਾਂਡੇ ਪਏ ਆ। ਕਸਾਕੀ ਤੁਹਾਨੂੰ ਪਤਾ ਹੀ, ਦੋ ਬਰਤਨ ਪਏ ਆ, ਇੱਕ ਬਰਤਨ ਚਮਕਦਾ ਪਿਆ, ਦੂਜਾ ਉਸ ਤਰ੍ਹਾਂ ਹੀ ਸੂਰਜ ਦੀ ਕਿਰਨ ਉਹਦੇ ਤੇ ਪੈ ਰਹੀ। ਸਤਿਗੁਰਾਂ ਨੇ ਕਿਹਾ ਬਰਤਨ ਲਿਆਂਦਾ, ਕਹਿਣ ਲੱਗੇ ਸਿੱਖੋ ਟੁੱਟ ਗਿਆ, ਚਮਕ ਕਿਉਂ ਰਿਹਾ ਹੈ? ਹੱਸ ਕੇ ਕਹਿੰਦੇ ਮਹਾਰਾਜ ਆਪ ਅੰਤਰਜਾਮੀ ਹੋ, ਇਹ ਜਦੋਂ ਬਰਤਨ ਕਾਇਮ ਸੀ ਨਾ, ਇਹਦੇ ਵਿੱਚ ਰੋਜ਼ ਬੀਬੀ ਮੱਖਣ ਪਾਉਂਦੀ ਸੀ। ਪਹਿਲਾਂ ਮਿੱਟੀ ਭਾਂਡਿਆਂ ਪਾਉਂਦੇ ਸੀ, ਰੋਜ਼ ਰੋਜ਼ ਪਾਈ ਗਈ ਤੇ ਮੱਖਣ ਜਿਹੜਾ ਆਪਣੇ ਆਪ ਮਿੱਟੀ ਦੇ ਬਰਤਨ ਵਿੱਚ ਰਚ ਗਿਆ। ਸਤਿਗੁਰੂ ਕਹਿੰਦੇ ਹੁਣ, ਕਹਿੰਦੇ ਹੁਣ ਟੁੱਟ ਗਿਆ, ਜਿਹੜਾ ਰਚਿਆ ਹੋਇਆ ਉਹ ਅੰਦਰ ਹੈ। ਹੁਣ ਸੂਰਜ ਦੀ ਕਿਰਨ ਪਈ, ਰਚਿਆ ਹੋਇਆ ਜਿਹੜਾ ਮੱਖਣ ਸੀ ਉਹ ਥੰਧਿਆਈ ਬਣ ਕੇ ਬਾਹਰ ਆ ਗਿਆ। ਸਤਿਗੁਰੂ ਕਹਿੰਦੇ ਸਵੇਰੇ ਤੁਸੀਂ ਪੁੱਛਿਆ ਸੀ ਜੀ ਕਿ ਅਰਥਾਂ ਦਾ ਪਤਾ ਨਹੀਂ, ਬਾਣੀ ਪੜ੍ਹਨੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਇਸ ਭਾਂਡੇ ਨੂੰ ਪਤਾ ਹੈ ਵੀ ਮੱਖਣ ਦੀ ਤਾਕਤ ਕੀ ਹੈ। ਉਦਾਹਰਨ ਦਾ ਹਮੇਸ਼ਾ ਇੱਕ ਪੱਖ ਲਈਦਾ ਹੁੰਦਾ ਹੈ। ਉਦਾਹਰਨ ਨੂੰ ਕਦੀ ਤਰਕ ਗੁਰਬਾਣੀ ਅਨੁਸਾਰ ਜੇ ਕੱਟਾਂਗੇ ਤੇ ਵੇਖੋ ਭਾਈ ਸਾਹਿਬ, ਮੱਛੀ ਦਾ ਔਗਣ ਦੱਸਿਆ, ਉਹਨੂੰ ਜੀਭ ਦਾ ਸਵਾਦ ਮਾਰ ਗਿਆ, ਔਗਣ ਹੈ ਨਾ।
ਤੇ ਦੂਜੇ ਪਾਸੇ ਮੱਛੀ ਦਾ ਗੁਣ ਦੱਸਿਆ ਕਿ ਪਾਣੀ ਨੂੰ ਮੁਹੱਬਤ ਬੜੀ ਕਰਦੀ। ਹੁਣ ਜੇ ਮੈਂ ਇਹ ਕਹਾਂ ਜੀ ਤੁਸੀਂ ਪਿਆਰ ਦੀਆਂ ਗੱਲਾਂ ਕਰਦੇ ਹੋ ਤੇ ਜੀਭ ਦਾ ਰਸ ਲੱਗਾ। ਸਾਹਿਤ ਵਿੱਚ ਇਹ ਗੱਲ ਨੋਟ ਰੱਖਣੀ ਚਾਹੀਦੀ ਹੈ, ਜਿਸ ਸੰਬੰਧੀ ਜਿਸ ਪ੍ਰਕਰਮ ਵਿੱਚ ਉਦਾਹਰਨ ਦਿੱਤੀ ਹੈ ਉਹਦਾ ਔਗਣ ਨਹੀਂ ਦੇਖਣਾ, ਉਹਨੂੰ ਉਸ ਸੈਂਸ ਵਿੱਚ ਹੀ ਅਰਥ ਕਰਨੇ ਚਾਹੀਦੇ। ਮਹਾਰਾਜ ਕਹਿੰਦੇ ਆ ਮੱਖਣ ਰੋਜ਼ ਪੈਂਦਾ ਰਿਹਾ ਤੇ ਇਹਦੇ ਵਿੱਚ ਮੱਖਣ ਜਿਹੜਾ ਭਾਂਡੇ 'ਚ ਰਚ ਗਿਆ, ਟੁੱਟਣ ਤੋਂ ਬਾਅਦ ਵੀ ਚਮਕ ਕੇ ਥੰਧਿਆਈ ਸੂਰਜ ਦੀ ਰੋਸ਼ਨੀ ਕਿਰਨ ਨਾਲ ਬਾਹਰ ਆ ਰਹੀ। ਸਿੱਖੋ, ਸਰੀਰ ਭਾਂਡਾ ਹੈ, ਸਮਝ ਨਾ ਵੀ ਪਏ ਗੁਰਬਾਣੀ ਰੋਜ਼ ਪੜ੍ਹੋ, ਗੁਰਬਾਣੀ ਅੰਦਰ ਵਸ ਗਈ ਨਾ, ਇਹ ਟੁੱਟਣ ਤੋਂ ਬਾਅਦ ਚਕਨਾਹਟ ਨਹੀਂ ਗਈ, ਸਰੀਰ ਨੂੰ ਸਾੜ ਵੀ ਦਿਓਗੇ, ਪੜ੍ਹੀ ਹੋਈ ਬਾਣੀ ਆਤਮਾ ਦੇ ਨਾਲ ਰਹੇਗੀ।